ਇਹ ਚਲਾਨ ਜਿਹੜੇ ਰੋਂਗ ਸਾਈਡ ਆਉਂਦੇ ਨੇ, ਜਿਹੜਾ ਐਕਸੀਡੈਂਟ ਦਾ ਕਾਰਨ ਬਣਦਾ ਹੈ, ਉਹਨਾਂ ਦੇ ਚਲਾਨ ਅਸੀਂ ਜ਼ਿਆਦਾਤਰ ਅੱਜ ਕੀਤੇ ਨੇ, ਜਾਂ ਵਿਦਆਊਟ ਹੈਲਮਟ ਜਿਹੜੇ ਆ ਰਹੇ ਨੇ, ਵਿਦਆਊਟ ਡਾਕੂਮੈਂਟ ਆ ਰਹੇ ਨੇ, ਸੀਟ ਬੈਲਟ ਨਹੀਂ ਲਾਉਂਦੇ, ਉਹਨਾਂ ਦੇ ਚਲਾਨ ਜਿਹੜੇ ਅੱਜ ਕੀਤੇ ਆ ਜੀ।
ਸਰ, ਕਿਹੜੀ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਹੈ?
ਇਹ ਸਾਰੇ ਥਾਂ ਤੇ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਸਾਰੇ ਆਪਣਾ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਨਾਕੇ ਹੈਗੇ ਨੇ, ਪਰ ਇੱਥੋਂ ਦੀ ਸਾਨੂੰ ਜ਼ਿਆਦਾ ਸ਼ਿਕਾਇਤ ਸੀਗੀ ਵੀ ਇਧਰ ਦੋ ਤਿੰਨ ਹਸਪੀਟਲ ਜਿਹੜੇ ਪੈਂਦੇ ਨੇ, ਹਸਪੀਟਲ ਚੋਂ ਲੋਕੀ ਜਦੋਂ ਨਿਕਲਦੇ ਨੇ, ਨਿਕਲਦਿਆਂ ਸਾਰ ਹੀ ਰੋਂਗ ਸਾਈਡ ਹੋ ਜਾਂਦੇ ਨੇ।
ਕਿਹੜਾ ਰੋਡ ਹੈ ਸਰ?
ਇਹ ਬੱਬਰੀ ਬਾਈਪਾਸ ਇਹਨੂੰ ਕਹਿੰਦੇ ਆ ਜੀ, ਹਾਈਵੇ ਬਟਾਲਾ ਗੁਰਦਾਸਪੁਰ।
ਸਰ, ਕਾਫੀ ਵਾਰ ਪਹਿਲਾਂ ਵੀ ਚਲਾਨ ਕੀਤੇ ਗਏ, ਲੋਕ ਹਟ ਕਿਉਂ ਗਏ, ਸ਼ਾਰਟਕਟ ਕਰਕੇ ਜਾਂ?
ਇਹ ਸ਼ਾਰਟਕਟ ਕਰਕੇ ਲੋਕੀ ਇਹ ਇੰਨੀ ਸਮਝ ਨਹੀਂ ਇਹ ਮਤਲਬ ਰੱਖਦੇ ਵੀ ਇਹ ਜੇ ਸ਼ਾਰਟਕਟ ਆ ਤੇ ਇੱਧਰ ਦੁਰਘਟਨਾ ਦਾ ਵੀ ਜਿਹੜਾ ਆ ਖਤਰਾ ਵੱਧਦਾ ਆ, ਉਹ ਸੱਟ ਫੇਟ ਲੱਗ ਸਕਦੀ ਆ, ਕਿਸੇ ਦਾ ਮੌਤ ਹੋ ਸਕਦੀ ਆ। ਇਸ ਕਰਕੇ ਇਸ ਗੱਲ ਨੂੰ ਨਹੀਂ ਸਮਝਦੇ। ਪਰ ਹੁਣ ਫਿਰ ਕਾਫੀ ਵੈਸੇ ਅੱਗੇ ਨਾਲੋਂ ਲੋਕਾਂ ਦੇ ਵਿੱਚ ਅਵੇਅਰਨੈਸ ਆਈ ਹੈ ਤੇ ਗਾਂਹ ਤੋਂ ਵੀ ਸਖਤੀ ਨਾਲ ਅਸੀਂ ਪੇਸ਼ ਆਵਾਂਗੇ।
ਕਾਫੀ ਇੱਥੋਂ ਧਾਰੀਵਾਲ ਜਾਂਦੇ ਜਿਹਨਾਂ ਓਵਰਲੋਡ ਸਵਾਰੀਆਂ ਭਰੀਆਂ ਹੁੰਦੀਆਂ ਜ਼ਿਆਦਾ।
ਉਹਨਾਂ ਦੇ ਵੀ ਦੋ ਤਿੰਨ ਆਪਾਂ ਤੁਹਾਡੇ ਸਾਹਮਣੇ ਵੀ ਚਲਾਨ ਕੀਤੇ ਆ ਤੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੇ ਪ੍ਰਧਾਨਾਂ ਨੂੰ ਵੀ ਦੱਸਿਆ ਆ ਵੀ ਅੱਗੇ ਸਿਰਫ ਇੱਕ ਡਰਾਈਵਰ ਹੋਏ, ਇੱਕ ਉਹਦੇ ਨਾਲ ਸਿਰਫ ਇੱਕ ਸਵਾਰੀ ਹੋਵੇ, ਮਗਰ ਜਿੰਨੀਆਂ ਉਹਨਾਂ ਨੂੰ ਅਲਾਉਡ ਨੇ ਸੱਤ ਜਾਂ ਸੱਤ ਸਵਾਰੀਆਂ, ਉਨੀਆਂ ਹੀ ਹੋਣ, ਵੱਧ ਨਾ ਹੋਣ। ਅੱਜ 20 ਤੋਂ 25 ਚਲਾਨ ਕੀਤੇ ਗਏ।
ਸਰ, ਕੋਈ ਅੰਡਰ ਏਜ ਕੋਈ ਬੱਚਾ ਕੋਈ ਅੱਜ?
ਅੰਡਰ ਏਜ ਇੱਧਰੋਂ ਨਹੀਂ ਕੋਈ ਮਿਲਿਆ ਤੇ ਉਧਰ ਅੰਡਰ ਏਜ ਵਾਸਤੇ ਅਸੀਂ ਨਾ ਜ਼ਿਆਦਾ ਸਕੂਲਾਂ ਕਾਲਜਾਂ ਦੇ ਵਿੱਚ ਵੀ ਲੋਕਾਂ ਨੂੰ ਨਾਕੇ ਲਗਾ ਰਹੇ ਆ, ਆਪਣਾ ਸੈਮੀਨਾਰ ਲਗਾ ਕੇ ਉਹਨਾਂ ਨੂੰ ਦੱਸ ਰਹੇ ਆ ਸਾਰਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਵੀ ਦੱਸ ਰਹੇ ਆ ਤੇ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਵੀ ਅਸੀਂ ਉਹਨਾਂ ਨੂੰ ਦੱਸ ਰਹੇ ਆ ਵੀ ਇਹਦੇ ਵਿੱਚ ਜਿਹੜੀ ਹੈ 25,000 ਰੁਪਈਆ ਜੁਰਮਾਨਾ ਹੈ, 3 ਸਾਲ ਦੀ ਸਜ਼ਾ ਆ ਤੇ ਇਹ ਕੰਮ ਜਿਹੜਾ ਹੈ ਨਾ ਕਰੋ। ਤੇ ਜਿਹੜਾ ਕੋਈ ਆਪਣਾ ਵਹੀਕਲ ਕਿਸੇ ਅੰਡਰ ਏਜ ਵਾਲੇ ਨੂੰ ਦਿੰਦਾ ਹੈ, ਉਹਦੇ ਤੇ ਵੀ ਕਾਰਵਾਈ ਨਾਲ ਜਿਹੜੀ ਹੈ ਹੁੰਦੀ ਹੈ।
ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਸਾਡੀ ਇਹੋ ਅਪੀਲ ਹੈ ਵੀ ਤੁਸੀਂ ਵੀ ਪੁਲਿਸ ਦਾ ਜਿਹੜਾ ਸਾਥ ਦਿਓ, ਜੋ ਸੀਨੀਅਰ ਅਫਸਰਾਂ ਦੇ ਹੁਕਮ ਨੇ ਉਹਨਾਂ ਨੂੰ ਲਾਗੂ ਕਰਨ ਵਿੱਚ ਮਤਲਬ ਪੁਲਿਸ ਦਾ ਸਾਥ ਦਿਓ।